ਹੋਰ ਖਬਰਾਂ ਲਈ ਸਾਡਾ YouTube ਦਾ ਚੈਨਲ ਸਬਸਕ੍ਰਾਈਬ ਕਰੋ।
ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਤੁਸੀਂ ਟੱਲੀ ਹੋਏ ਮੁਲਾਜ਼ਮਾਂ ਨੂੰ ਦੇਖ ਰਹੇ ਹੋ, ਤਾਂ ਦੱਸ ਦਈਏ ਤਸਵੀਰਾਂ ਲੁਧਿਆਣਾ ਤੋਂ ਸਾਹਮਣੇ ਆਈਆਂ। ਲੁਧਿਆਣਾ ਦੇ ਸਰਕਾਰੀ ਹਸਪਤਾਲ ਦੇ ਬਾਹਰ ਇਹਨਾਂ ਪੁਲਿਸ ਮੁਲਾਜ਼ਮਾਂ ਦੀ ਗੱਡੀ ਡਿਵਾਈਡਰ ਦੇ ਨਾਲ ਟਕਰਾ ਗਈ, ਜਿਸ ਤੋਂ ਬਾਅਦ ਜਦੋਂ ਇਹਨਾਂ ਦੀ ਵੀਡੀਓ ਬਣਾਈ ਗਈ ਤਾਂ ਪਾਇਆ ਗਿਆ ਕਿ ਇਹਨਾਂ ਮੁਲਾਜ਼ਮਾਂ ਨੇ ਸ਼ਰਾਬ ਪੀਤੀ ਹੋਈ ਸੀ। ਇਹਨਾਂ ਦੇ ਉੱਤੇ ਨਸ਼ਾ ਕਰਨ ਦੇ ਇਲਜ਼ਾਮ ਲੱਗੇ ਨੇ। ਤਾਂ ਦੱਸ ਦਈਏ ਕਿ ਹਸਪਤਾਲ ਦੇ ਅੰਦਰ ਪੁਲਿਸ ਚੌਂਕੀ ਦੇ ਪੁਲਿਸ ਮੁਲਾਜ਼ਮ ਵੀ ਸ਼ਰਾਬੀ ਹਾਲਤ ਵਿੱਚ ਪਾਏ ਗਏ। ਤਾਂ ਫਿਰ ਦੋ ਨੰਬਰ ਥਾਣੇ ਦੀ ਪੁਲਿਸ ਮੌਕੇ ਤੇ ਪਹੁੰਚੀ, ਪੁਲਿਸ ਮੁਲਾਜ਼ਮਾਂ ਦਾ ਮੈਡੀਕਲ ਕਰਵਾਇਆ ਤੇ ਅਗਲੀ ਜਾਂਚ ਕਰਨ ਦੀ ਗੱਲ ਕਹੀ ਗਈ ਹੈ। ਆਓ ਨਜ਼ਰ ਮਾਰਦੇ ਹਾਂ ਸਾਰੀਆਂ ਤਸਵੀਰਾਂ ਤੇ।
ਆ ਦੇਖ ਸਕਦੇ ਹੋ ਤੁਸੀਂ ਸਿਵਲ ਹਸਪਤਾਲ ਦੇ ਵਿੱਚ ਦੇ ਆ ਮਾਮਲਾ।
ਤੇਰਾ ਮੈਂ ਫੋਨ ਭੰਨ ਦੇਣਾ ਵਾ, ਦੇਖੇਗਾ।
ਹੈ?
ਫੋਨ ਭੰਨ ਦੇਣਾ।
ਹੱਥ ਲਾ ਲਾ, ਕੋਈ ਨਹੀਂ, ਕੋਈ ਨਹੀਂ, ਲਾ ਲਾ ਹੱਥ, ਲਾ ਲਾ ਹੱਥ, ਤੂੰ ਲਾ ਲਾ ਯਾਰ, ਤੂੰ ਹੱਥ ਲਾ ਲਾ, ਤੂੰ ਫੋਨ ਨੂੰ ਹੱਥ ਲਾ ਲਾ, ਦੇਖ ਲੈਣਾ ਮੈਂ ਵੀ। ਤੂੰ ਭੰਨਣ ਦੀ ਗੱਲ ਤਾਂ ਬੜੀ ਦੂਰ ਦੀ ਗੱਲ ਕਰਦਾ ਤੂੰ, ਤੂੰ ਹੱਥ ਲਾ ਕੇ ਦੇਖ ਲੈ। ਹਾਂ,
ਸਮਝ ਗਿਆ?
ਨਾ ਦੱਸ ਤੇਰਾ ਕੀ ਹੈ? ਕੀ? ਹਾਂਜੀ।
ਉਹ ਹੁਣੇ ਬੱਲੇ ਹੁਣ ਪਰਸਨ ਇਹ
ਆ ਦੇਖੋ ਜੀ, ਸਾਰੀ ਸਿਵਲ ਹਸਪਤਾਲ ਦੀ ਪੁਲਿਸ ਚੌਂਕੀ ਵਾਲੇ ਆ। ਦੇਖੋ ਜੀ, ਇਹ ਆ ਚੌਂਕੀ ਦੇ ਬਾਹਰ ਦੀ ਇਹ ਵੀਡੀਓ ਜੀ।
ਵੇਖੋ, ਜੋ ਵੀ ਹੈਗਾ ਸੀਨੀਅਰ ਅਫਸਰ ਦੇ ਨੋਟਿਸ ਵਿੱਚ ਲਿਆਂਦਾ ਜਾਏਗਾ, ਫਿਰ ਗੱਲ ਕਰਦੇ ਹਾਂ।
ਇਹਨਾਂ ਦਾ ਮੁਲਾਜ਼ਾ ਕਰਾਓਗੇ ਜੀ?
ਮੁਲਾਜ਼ਾ ਕਰਾਉਂਗੇ ਇਹਨਾਂ ਦਾ ਮੈਡੀਕਲ?
ਆਹੋ, ਕਰਾਉਂਗਾ ਜੀ।
ਕਿੰਨੇ ਮੁਲਾਜ਼ਮ ਹੈਗੇ ਜਿਹੜੇ ਚੌਂਕੀ ਦੇ ਮੌਜੂਦ ਨੇ?
ਹੁਣ ਅਜੇ ਤਾਂ ਮੈਂ ਆਇਆ ਹੀ ਆ, ਆਣ ਕੇ ਤੁਹਾਡੇ ਲਾਗੇ ਹੀ ਖੜਾ ਯਾਰ।
ਨਹੀਂ, ਤੁਹਾਨੂੰ ਤੁਹਾਨੂੰ ਹੁਣ ਤੱਕ ਪ੍ਰੈਜ਼ੈਂਟ ਮੁਲਾਜ਼ਮ ਕਿੰਨੇ ਲੱਗੇ ਇੱਥੇ?
ਤੁਸੀਂ ਤਾਂ ਸਵਾਲ ਕਰਨ ਹੈਗੇ ਆ ਤਿੰਨ ਕੁ ਮੁਲਾਜ਼ਮ ਹੋਣੇ।
ਕੌਣ ਕੌਣ ਨੇ?
ਹੁਣ ਵੇਖਦਾ ਜੇ ਤੇ ਮੈਂ ਆਣ ਕੇ ਤੁਸੀਂ ਗੱਡੀ ਮੈਂ ਬੰਦ ਕੀਤੀ ਆ ਵੀ ਇਹ ਗੱਡੀ ਦੇ ਕੋਈ- ਹਾਂ।
ਨਹੀਂ, ਜਿਹੜੇ ਮੁਲਾਜ਼ਮ ਹੈਗੇ ਨੇ ਸਿਵਲ ਹਸਪਤਾਲ ਦੀ ਚੌਂਕੀ ਦੇ ਮੁਲਾਜ਼ਮ ਹੀ ਨੇ? ਹਾਂ।
ਵੇਖਦੇ ਆ ਹੁਣ, ਮੈਂ ਵੇਖਦਾ ਹੁਣ, ਵੇਖਦਾ ਸਾਰੀ ਗੱਲ ਵੇਖਦੇ ਆ ਜੀ, ਤੁਹਾਨੂੰ ਸਾਰੀ ਗੱਲ ਦੱਸੀ ਜਾਏਗੀ, ਵੇਖਦੇ ਆ ਆਪਾਂ।
ਵੀ ਹੈ।
ਇਹ ਗੱਡੀ 'ਚ ਬਹਿ ਕੇ ਆਏ, ਕਿੱਥੋਂ ਆਏ ਨੇ, ਕਿਹੜੇ ਕਿਹੜੇ ਥਾਣੇ ਦੇ ਨੇ?
ਯਾਰ ਤੁਹਾਡੇ ਸਾਹਮਣੇ ਤੁਸੀਂ ਮੇਰੇ ਨਾਲ ਇੱਥੇ ਪਹਿਲਾਂ ਦੇ ਖੜੇ ਜੇ, ਹੁਣ ਮੈਂ ਹੁਣ ਵੀਰੇ ਆਇਆ, ਹੁਣ ਮੈਂ ਦ- ਦੱਸਣਾ ਹਨਾ, ਫਿਰ ਵੇਖਦਾ ਵੀ ਕੀ ਗੱਲ
ਜੀ, ਠੀਕ ਹੈ।
ਠੀਕ ਹੈ ਜੀ, ਠੀਕ ਹੈ, ਤੁਸੀਂ ਮੌਕਾ ਦੇਖ ਲਓ, ਅਸੀਂ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ।
ਗੱਡੀ ਉਹਨਾਂ ਘਰੋਂ ਗੱਡੀ ਕਿਹਦੀ ਹੈ, ਕਿੱਥੇ ਖੜੀ ਹੈ?
ਵੇਖਦੇ ਆ, ਵੇਖਦੇ ਆ।
ਖੜੋ ਖੜੋ।
ਗੱਡੀ ਕਿਹਦੀ ਹੈਗੀ ਜੀ ਆ?
ਸਰ ਪਤਾ ਕੀ ਆਪ ਆਪ ਨੂੰ ਡੋਲ ਡੋਲ ਕੋਈ ਨਹੀਂ।
ਹੂੰ।
ਗੱਡੀ ਖੜੀ ਹੈ, ਗੱਡੀ ਪਰ ਦੇਖ ਲੈਂਦੇ ਆ।
ਅੱਛਾ।
ਖੜੋ।
ਤੁਹਾਡਾ ਕੀ ਨਾਮ ਹੈ ਜੀ?
ਮੈਂ ਜਿਹੜਾ ਵੀਹ ਨੰਬਰ।
ਤੁਸੀਂ ਕਿੱਥੋਂ ਦੇ ਅਹ, ਕਿੱਥੇ ਕਿੱਥੇ ਤੈਨਾਤ ਹੈਗੇ?
ਕਿ- ਕਿੱਥੇ ਤੈਨਾਤੀ ਹੈ ਤੁਹਾਡੀ?
ਸਿਵਲ ਸਿਵਲ ਲੱਗੇ।
ਸਿਵਲ ਹਸਪਤਾਲ ਦੀ।
ਬਿਲਕੁਲ ਜੀ।
ਤੇ
ਤੁਸੀਂ ਕੋਈ ਨਸ਼ਾ ਕੀਤਾ ਜੀ?
ਨਾ, ਕੋਈ ਕੋਈ ਨਸ਼ਾ ਨਹੀਂ।
ਹਾਂਜੀ।
ਪੱਗ ਨਹੀਂ ਬੰਨੀ ਸਰ?
ਨਹੀਂ ਸਰ, ਪੱਗ ਸ਼੍ਰੀਮਾਨ ਜੀ, ਮੈਂ ਆਫ ਡਿਊਟੀ ਆ, ਮੇਰੀ ਅੱਠ ਤੋਂ ਅੱਠ
ਆਫ ਡਿਊਟੀ ਫਿਰ ਸਰ ਵਰਦੀ ਪਾ ਕੇ ਖੜੇ ਹੋ?
ਸ਼੍ਰੀਮਾਨ ਜੀ, ਵਰਦੀ ਪਾਈ ਆ।
ਜੀ।
ਨੌ ਤੋਂ ਨੌ ਡਿਊਟੀ ਹੈ, ਇਹ ਨਹੀਂ ਮੈਂ ਚੌਵੀ- ਨਾ, ਕੋਈ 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 ਨਹੀਂ।
ਕੋਈ ਨਸ਼ਾ ਵਗੈਰਾ ਕੀਤਾ ਹੈ ਜੀ? ਲੱਗਦਾ ਵੇ ਜੀ।
ਤੁਸੀਂ ਮੁਲਾਜ਼ਮ ਹੋ।
ਸਰ, ਤੁਹਾਡੀ ਦਸਤਾਰ ਕਿੱਥੇ ਹੈ ਜੀ?
ਜੀ ਸਰ, ਦਸਤਾਰ ਉਹ ਦੇਖਣਾ ਸਰ।
ਕਿੱਥੇ?
ਤੁਸੀਂ ਮੇਰੇ ਪੁੱਛ ਦਸਤਾਰ ਮੇਰੀ ਪੱਗ ਪਈ ਹੈ।
ਹਾਂਜੀ, ਕਿੱਥੇ?
ਅੰਦਰ ਪਈ, ਅੰਦਰ ਪਈ ਹੈ।
ਅੱਛਾ ਜੀ।
ਜਦੋਂ ਮੈਂ ਪਾਸਾ ਪਾਸਾ ਮੈਂ ਚੌਵੀ ਘੰਟੇ ਆ, ਚੌਵੀ ਘੰਟੇ ਆ।
ਔਨ ਡਿਊਟੀ ਹੋ ਇਸ ਟਾਈਮ? ਔਨ ਡਿਊਟੀ?
ਚੌਵੀ ਘੰਟੇ ਆ।
ਡਿਊਟੀ ਤੇ ਹੋ ਨਾ ਇਸ ਟਾਈਮ?
ਬਿਲਕੁਲ ਔਨ ਔਨ ਡਿਊਟੀ ਹੈ, ਚੌਵੀ ਘੰਟੇ ਆ। ਇਹ ਪੋਸਟ ਇਹ ਪੋਸਟ ਹੈ ਸ਼੍ਰੀਮਾਨ ਜੀ ਜੀ ਕਿਉਂ ਸ਼੍ਰੀਮਾਨ ਜੀ ਨਾ ਵੀ।
ਸਿਵਲ 'ਚ ਐਮਰਜੈਂਸੀ ਡਿਊਟੀ ਹੈ ਇਹਨਾਂ ਦੀ।
ਇਹ ਮੇਰੀ ਮੇਰੀ ਨਹੀਂ, ਉਹ ਉਹ ਹੌਲਾ ਦੀ ਆ।
ਤੁਹਾਡੀ ਕਿੱਥੇ ਆ?
ਮੇਰੀ ਮੈਂ ਮੈਂ ਹਾਜ਼ਰ ਹਾਂ, ਮੈਂ ਤਾਂ ਕੋਈ ਹਾਜ਼ਰ ਹਾਂ। ਉਹਦੀ ਹੌਲੇ ਡਿਊਟੀ ਹੈ।
ਤੁਹਾਡੇ ਨਾਲ ਹੋਰ ਕੌਣ ਕੌਣ ਮੌਜੂਦ ਹੈ ਇੱਥੇ ਡਿਊਟੀ ਤੇ?
ਇਹ ਚੌਕੀਦਾਰ ਖੜਾ, ਐਸਐਚਓ ਖੜਾ। ਸਰਦਾਰ ਜੀ, ਮੈਂ ਮੇਰੀ ਨਿਗਰਾਨੀ ਆ।
ਨਿਰੰਜਨ ਜੀ, ਇਹ ਜਿਹੜੀ ਗੱਡੀ ਹੈ, ਇਹ ਕਿ- ਇਹ ਕਿਹਦੀ ਹੈ, ਕਿਹੜੇ ਮੁਲਾਜ਼ਮ ਦੀ ਹੈ?
ਪਤਾ ਕੀ, ਆਪ ਦੇਖ ਲੈਂਦੇ ਹਾਂ।
ਨਹੀਂ, ਤੁਸੀਂ ਇੱਥੇ
ਉਹ ਦੇਖ ਦੇਖ ਕਿਹੜੀ ਕਿਹੜੀ ਗੱਡੀ ਦੇਖ ਲੈਂਦੇ ਆ, ਦੇਖ ਲੈਂਦੇ ਆ, ਕੋਈ ਨਹੀਂ।
ਖੈਰ, ਜੇਕਰ ਪੁਲਿਸ ਮੁਲਾਜ਼ਮ ਡਿਊਟੀ ਤੇ ਤੈਨਾਤ ਹੋ ਕੇ ਉਹ ਨਸ਼ੇ ਦੇ ਵਿੱਚ ਧੁੱਤ ਹੋਣਗੇ ਤਾਂ ਫਿਰ ਲੋਕਾਂ ਦੀ ਸੁਰੱਖਿਆ ਦਾ ਜ਼ਿੰਮਾ ਕਿਹਨਾਂ ਦੇ ਸਿਰ ਤੇ?